ਉਹ ਸੁੱਤੀ ਰਾਤੀ ਮੈਂ ਦੁਪੱਟੜਾ ਘੇਰਾ ਪਾ ਲਿਆ ਨੀਂਦ ਨੇ ਉਹਨਾਂ ਨੀ ਦੇਖੀਆਂ ਮੁਹੱਬਤਾਂ ਮੈਂ ਮੇਰੀ ਟੁੱਟ ਗਈ ਗਰਦਨੋਂ ਗਾਨੀ।
ਤਾਣ ਕੇ, ਆਣ ਕੇ, ਆਣ ਕੇ, ਮਾਏ ਨੀ ਮੇਰੀ ਅੱਖ ਲੱਗ ਗਈ।
ਅੱਖ ਲੱਗ ਗਈ ਨੀ ਮਾਏ, ਅੱਖ ਲੱਗ ਗਈ ਨੀ ਮੇਰੀ, ਅੱਖ ਲੱਗ ਗਈ ਨੀ ਮਾਏ, ਅੱਖ ਲੱਗ ਗਈ। ਹੋ ਸੁੱਤੀ ਛੱਡ ਗਿਆ ਦਿਲਾਂ ਦਾ ਮੇਰਾ ਜਾਨੀ।
ਮਾਏ ਨੀ ਮੇਰੀ ਅੱਖ ਲੱਗ ਗਈ।
ਹੋ ਧੋਖਾ ਊਠਾਂ ਵਾਲੇ ਤੁਰ ਗਏ ਹੋ ਲੈ ਗਏ ਪੁੰਨੂ ਨੂੰ ਕਚਾਵੇ ਵਿੱਚ ਉਹ ਰੋਵਾਂ ਹੱਥਾਂ ਵਿੱਚੋਂ ਲਾਹਲ ਹੋ ਮੇਰਾ ਭਾਰਤੀ ਮੈਂ ਉਸ ਦੀ ਨਿਸ਼ਾਨੀ।
ਕਮਾ ਕੇ ਨੀ, ਪਾ ਕੇ ਨੀ, ਗਵਾ ਕੇ ਨੀ, ਮਾਏ ਨੀ ਮੇਰੀ ਅੱਖ ਲੱਗ ਗਈ।
ਅੱਖ ਲੱਗ ਗਈ ਨੀ ਮਾਏ, ਅੱਖ ਲੱਗ ਗਈ ਨੀ ਮੇਰੀ, ਅੱਖ ਲੱਗ ਗਈ ਨੀ ਮਾਏ, ਅੱਖ ਲੱਗ ਗਈ।